ਪਹਿਲੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਤੇ ਮੈਂ ਦੂਜੀ ਥਾਂ ਬੈਠੀ ਸੀ ਤੇ ਹੁਣ ਮੇਰੇ ਉਹਦੇ ਨਾਲ ਰਹਿੰਦੀ ਪਈ ਸੀ, ਲਾਵਾਂ ਫੇਰੇ ਮੇਰੇ ਹੋਏ ਸੀ ਤੇ ਹੁਣ ਮੈਨੂੰ ਉਹ ਬਲੈਕਮੇਲ ਕਰਦਾ ਪਿਆ ਵਾ, ਮੇਰੇ ਬੱਚੇ ਤੇ ਅਤਿਆਚਾਰ ਬਹੁਤ ਜ਼ਿਆਦਾ ਕਰਦਾ ਪਿਆ ਵਾ। ਤੇ ਇੱਥੋਂ ਤੱਕ ਉਹਦੇ ਨਾਲ ਮਾਰ ਕੁੱਟ ਬਹੁਤ ਹੁੰਦੀ ਪਈ ਆ ਤੇ ਨਵੀਂ ਤੋਂ ਨਵੀਆਂ ਹੀ ਵੀਡੀਓ ਮੈਨੂੰ ਭੇਜਦਾ ਪਿਆ ਵਾ ਵੀ ਮੈਂ ਇਹਨੂੰ ਮਾਰ ਦੇਣਾ ਜਾਨੋਂ, ਜੇ ਮੈਨੂੰ 4 ਲੱਖ ਰੁਪਈਆ ਨਾ ਦਿੱਤਾ ਤੇ। ਵੀਡੀਓ ਵਿੱਚ ਉਹਨੂੰ ਨਸ਼ਾ ਖਵਾਉਂਦਾ ਪਿਆ ਵਾ ਤੇ ਉਹਦੇ ਨਾਲ ਉਹਦਾ ਗਲ ਦਬਾਉਂਦਾ ਪਿਆ ਵਾ, ਉਹਦੀਆਂ ਮਧੂ ਮੁਨੱਕਾ ਜਿਹੜਾ ਹੁੰਦਾ ਵਾ ਉਹ ਖਵਾਉਂਦਾ ਪਿਆ ਵਾ ਤੇ ਉਹਦੀਆਂ ਜਿਹੜੀਆਂ ਹੱਥ ਦੀਆਂ ਉਂਗਲਾਂ ਵਾ ਤੋੜ ਦਿੱਤੀਆਂ ਗਈਆਂ ਵਾ। ਕਦੀ ਉਹਦੇ ਕੋਲ ਭੀਖ ਮੰਗਵਾਉਂਦਾ, ਕਦੀ ਕਿਸੇ ਮੰਦਰ 'ਚ ਜਾ ਕੇ ਰੋਟੀ ਮੰਗਦਾ ਪਿਆ, ਕਦੀ ਕਿਸੇ 'ਚ ਮੰਗਦਾ ਪਿਆ ਵਾ ਵੀ ਅੱਜ ਮੈਂ ਆਹਦੇ ਨਾਲ ਆਹ ਕੀਤਾ ਵਾ, ਆਹ ਕੀਤਾ ਵਾ। ਤੇ ਕਹਿੰਦਾ ਪਿਆ ਵਾ ਵੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇ ਕਹਿੰਦਾ ਤੇਰੇ ਘਰੇ ਜਾਂ ਮੈਂ ਕਿਸੇ ਥਾਂ ਤੇ ਲਾਸ਼ ਸੁੱਟ ਕੇ ਤੇ ਕਹਿੰਦਾ ਤੈਨੂੰ ਮੈਂ ਵੀਡੀਓ ਭੇਜ ਦਾਂਗਾ ਤੇ ਉੱਥੇ ਮੈਂ ਦੱਸ ਦਾਂਗਾ ਵੀ ਇੱਥੇ ਉਹਦੀ ਲਾਸ਼ ਪਈ ਆ ਤੇ ਆਣ ਕੇ ਤੇ ਚੱਕ ਕੇ ਲੈ ਜਿਓ। ਪੁਲਿਸ ਕੰਪਲੇਂਟ ਵੀ ਕੀਤੀ ਹੋਈ ਹੈ, ਮੇਰੀ ਕਿਸੇ ਪਾਸੇ ਸੁਣਵਾਈ ਨਹੀਂ ਹੋਈ ਹੈਗੀ, ਕਿਸੇ ਵੀ ਪਾਸੇ ਨਹੀਂ ਸੁਣਵਾਈ ਹੋ ਗਈ। ਕੇਸ ਕਤਲ ਕੀਤਾ ਸੀ ਪਹਿਲਾਂ ਉਹਨੇ, ਗੁਰਸਿੱਖ ਸਜਾਇਆ ਸੀ, ਅੰਮ੍ਰਿਤ ਛਕਾਇਆ ਸੀ ਉਹਨੂੰ ਤੇ ਬਾਅਦ ਚ ਉਹਦੇ ਨਾਲ ਕੇਸ ਕਤਲ ਕਰਾ ਕੇ ਆਪ ਉਹ ਸਾਹਮਣੇ ਨਹੀਂ ਆਉਂਦਾ ਹੈਗਾ ਤੇ ਉਹਨੂੰ ਹੀ ਨਸ਼ਾ ਲਿਆ ਕੇ ਦਿੰਦਾ ਵਾ। ਉਹਨੂੰ ਕਹਿ ਦਿੰਦਾ ਤੂੰ ਨਸ਼ਾ ਲਿਆ ਕੇ ਆ, ਨਸ਼ਾ ਲਿਆ ਕੇ ਫਿਰ ਉਹਨੂੰ ਧੱਕੇ ਨਾਲ ਖਵਾਉਂਦਾ ਵਾ, ਮਗਰੋਂ ਉਹਨਾਂ ਨਾਲ ਲੱਤਾਂ ਨਾਲ ਕੁੱਟਦਾ ਵਾ, ਕਿੱਲਾਂ ਵਾਲੀ ਚਪਟੀ ਆ ਜਿਹਦੇ ਨਾਲ ਉਹ ਕੁੱਟਦਾ ਵਾ। ਮੇਰਾ ਨਾਮ ਜੋਤੀ ਕੌਰ ਆ ਤੇ ਪਿੰਡ ਮੇਰਾ ਬੋਲੀਆਂ ਵਾ। ਮੈਂ ਉਮਰਪੁਰੇ ਵਿਆਹੀ ਹੋਈ ਸੀ। ਪਹਿਲੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਤੇ ਮੈਂ ਦੂਜੀ ਥਾਂ ਬੈਠੀ ਸੀ ਤੇ ਹੁਣ ਮੇਰੇ ਉਹਦੇ ਨਾਲ ਰਹਿੰਦੀ ਪਈ ਸੀ, ਲਾਵਾਂ ਫੇਰੇ ਮੇਰੇ ਹੋਏ ਸੀ ਤੇ ਹੁਣ ਮੈਨੂੰ ਉਹ ਬਲੈਕਮੇਲ ਕਰਦਾ ਪਿਆ ਵਾ, ਮੇਰੇ ਬੱਚੇ ਤੇ ਅਤਿਆਚਾਰ ਬਹੁਤ ਜ਼ਿਆਦਾ ਕਰਦਾ ਪਿਆ ਵਾ ਇਸ ਬੱਚੇ ਤੇ। ਤੇ ਇੱਥੋਂ ਤੱਕ ਉਹਦੇ ਨਾਲ ਮਾਰ ਕੁੱਟ ਬਹੁਤ ਹੁੰਦੀ ਪਈ ਆ ਤੇ ਨਵੀਂ ਤੋਂ ਨਵੀਆਂ ਹੀ ਵੀਡੀਓ ਮੈਨੂੰ ਭੇਜਦਾ ਪਿਆ ਵਾ ਵੀ ਮੈਂ ਇਹਨੂੰ ਮਾਰ ਦੇਣਾ ਜਾਨੋਂ, ਜੇ ਮੈਨੂੰ 4 ਲੱਖ ਰੁਪਈਆ ਨਾ ਦਿੱਤਾ ਤੇ। ਮੇਰਾ
ਕੀ ਹੈ ਕੀ ਵੀਡੀਓ ਵਿੱਚ?
ਵੀਡੀਓ ਵਿੱਚ ਉਹਨੂੰ ਨਸ਼ਾ ਖਵਾਉਂਦਾ ਪਿਆ ਵਾ ਤੇ ਉਹਦੇ ਨਾਲ ਉਹਦਾ ਗਲ ਦਬਾਉਂਦਾ ਪਿਆ ਵਾ, ਉਹਦੀਆਂ ਮਧੂ ਮੁਨੱਕਾ ਜਿਹੜਾ ਹੁੰਦਾ ਵਾ ਉਹ ਖਵਾਉਂਦਾ ਪਿਆ ਵਾ ਤੇ ਉਹਦੀਆਂ ਜਿਹੜੀਆਂ ਹੱਥ ਦੀਆਂ ਉਂਗਲਾਂ ਵਾ ਤੋੜ ਦਿੱਤੀਆਂ ਗਈਆਂ ਵਾ। ਤੇ ਉਹਨੂੰ ਕਦੀ ਉਹਦੇ ਕੋਲ ਭੀਖ ਮੰਗਵਾਉਂਦਾ, ਕਦੀ ਕਿਸੇ ਮੰਦਰ 'ਚ ਜਾ ਕੇ ਰੋਟੀ ਮੰਗਦਾ ਪਿਆ, ਕਦੀ ਕਿਸੇ 'ਚ ਮੰਗਦਾ ਪਿਆ ਵਾ। ਤੇ ਇਸ ਕਰਕੇ ਮੈਨੂੰ ਨਵੀਂ ਤੋਂ ਨਵੀਆਂ ਵੀਡੀਓ ਭੇਜਦਾ ਰਹਿੰਦਾ ਵਾ ਵੀ ਅੱਜ ਮੈਂ ਆਹਦੇ ਨਾਲ ਆਹ ਕੀਤਾ ਵਾ, ਆਹ ਕੀਤਾ ਵਾ। ਤੇ ਕਹਿੰਦਾ ਪਿਆ ਵਾ ਵੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇ ਕਹਿੰਦਾ ਤੇਰੇ ਘਰੇ ਜਾਂ ਮੈਂ ਕਿਸੇ ਥਾਂ ਤੇ ਲਾਸ਼ ਸੁੱਟ ਕੇ ਤੇ ਕਹਿੰਦਾ ਤੈਨੂੰ ਮੈਂ ਵੀਡੀਓ ਭੇਜ ਦਾਂਗਾ ਤੇ ਉੱਥੇ ਮੈਂ ਦੱਸ ਦਾਂਗਾ ਵੀ ਇੱਥੇ ਉਹਦੀ ਲਾਸ਼ ਪਈ ਆ ਤੇ ਆਣ ਕੇ ਤੇ ਚੱਕ ਕੇ ਲੈ ਜਿਓ। ਤੇ ਮੈਨੂੰ ਹੋਰ ਨਹੀਂ ਕੁਛ ਵੀ ਚਾਹੀਦਾ, ਮੈਨੂੰ ਸਿਰਫ ਮੇਰਾ ਬੱਚਾ ਚਾਹੀਦਾ, ਇਨਸਾਫ ਚਾਹੀਦਾ ਵਾ ਮੇਰੇ ਬੱਚੇ ਦਾ।
ਕਿੰਨਾ ਚਿਰ ਹੋ ਗਿਆ ਉਹਨੂੰ ਲੈ ਕੇ ਗਏ?
4 ਮਹੀਨੇ ਹੋ ਚੁੱਕੇ ਆ। ਤੇ ਮੈਂ 4 ਮਹੀਨੇ ਹੋਏ ਆ ਤੇ ਮੈਂ ਪੁਲਿਸ ਕੰਪਲੇਂਟ ਵੀ ਕੀਤੀ ਹੋਈ ਆ, ਮੇਰੀ ਕਿਸੇ ਪਾਸੇ ਸੁਣਵਾਈ ਨਹੀਂ ਹੋਈ ਹੈਗੀ, ਕਿਸੇ ਵੀ ਪਾਸੇ ਨਹੀਂ ਸੁਣਵਾਈ ਹੋ ਗਈ। ਤੇ ਮੈਂ ਉੱਥੇ ਕੰਮ ਕਰਦੀ ਆ ਕੰਪਨੀ ਦੇ ਵਿੱਚ, ਧਾਗਾ ਮਿਲ 'ਚ, ਤੇ ਮੈਂ ਉੱਥੋਂ ਰੋਜ਼ ਹੀ ਅਪ ਡਾਊਨ ਕਰਦੀ ਆ ਵੀ।
ਕੇਸ ਕਤਲ ਕੀਤੀ ਇਹਨੇ?
ਕੇਸ ਕਤਲ ਕੀਤਾ ਸੀ ਪਹਿਲਾਂ ਉਹਨੇ, ਗੁਰਸਿੱਖ ਸਜਾਇਆ ਸੀ, ਅੰਮ੍ਰਿਤ ਛਕਾਇਆ ਸੀ ਉਹਨੂੰ। ਤੇ ਬਾਅਦ ਚ ਉਹਦੇ ਨਾਲ ਕੇਸ ਕਤਲ ਕਰਾ ਕੇ ਆਪ ਉਹ ਸਾਹਮਣੇ ਨਹੀਂ ਆਉਂਦਾ ਹੈਗਾ ਤੇ ਉਹਨੂੰ ਹੀ ਨਸ਼ਾ ਲਿਆ ਕੇ ਦਿੰਦਾ ਵਾ। ਉਹਨੂੰ ਕਹਿ ਦਿੰਦਾ, ਤੂੰ ਨਸ਼ਾ ਲਿਆ ਕੇ ਆ। ਨਸ਼ਾ ਲਿਆ ਕੇ ਫਿਰ ਉਹਨੂੰ ਧੱਕੇ ਨਾਲ ਖਵਾਉਂਦਾ ਵਾ। ਮਗਰੋਂ ਉਹਨਾਂ ਨਾਲ ਲੱਤਾਂ ਨਾਲ ਕੁੱਟਦਾ ਵਾ, ਕਿੱਲਾਂ ਵਾਲੀ ਚਪਟੀ ਆ ਜਿਹਦੇ ਨਾਲ ਉਹ ਕੁੱਟਦਾ ਵਾ। ਤੇ ਕਦੀ ਉਹਦੇ ਕੋਲ ਕੱਪੜੇ ਧਵਾਉਂਦਾ ਵਾ, ਕਦੀ ਕਿਸੇ ਜਨਾਨੀ ਦੇ ਮਗਰ ਲੱਗ ਕੇ, ਉਹਨੇ ਕੋਈ ਜਨਾਨੀ ਵੀ ਰੱਖੀ ਹੋਈ ਆ। ਹੁਣ ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ।
ਤੁਹਾਨੂੰ ਕਿੱਦਾਂ ਪਤਾ ਵੀ ਕੁੱਟਦਾ ਮਾਰਦਾ ਉਹ?
ਮੈਨੂੰ ਨਾ ਰੋਜ਼ ਹੀ ਨਵੀਂ ਤੋਂ ਨਵੀਂ ਵੀਡੀਓ ਭੇਜਦਾ ਵਾ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਵਾ। ਹਾਂਜੀ।
ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੋ ਕਰਦੀ ਹਾਂ, ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਆ ਵੀ। ਜਿੱਥੇ ਵੀ ਆ, ਮੈਨੂੰ ਮੇਰਾ ਬੱਚਾ ਸਹੀ ਸਲਾਮਤ ਮਿਲਣਾ ਚਾਹੀਦਾ। ਜੇ ਕਿਸੇ ਭੈਣ ਭਰਾ ਨੂੰ ਵੀ ਪਤਾ ਆ ਤੇ ਉਹਦੇ ਕੋਲ ਬੱਚਾ ਲੈ ਕੇ ਮੈਨੂੰ ਦਿੱਤਾ ਜਾਵੇ।
ਹਾਂ ਪਾਪਾ ਜੀ ਤੁਹਾਡਾ?
ਮੇਰਾ ਨਾਮ ਦਾਨਾ ਜੀ।
ਹਾਂ, ਕੀ ਮਸਲਾ ਕੀ ਤੁਹਾਡਾ ਕੁੜੀ ਦਾ?
ਮਸਲਾ ਹੈ ਜੀ, ਮੇਰਾ ਦੋਹਤਾ ਵਾ ਜੀ, ਇਹਨੂੰ 4 ਮਹੀਨੇ ਹੋ ਚੱਲੇ ਕਿਡਨੈਪ ਹੋਏ ਨੂੰ। ਤੇ ਬੇਟੀ ਕੋਲੋਂ ਲੈ ਗਿਆ ਵਾ ਝਾਂਸੇ ਨਾਲ, ਮੇਰੇ ਪਿੰਡ ਬੋਲੀਆਂ ਤੋਂ ਲੈ ਕੇ ਗਿਆ ਵਾ। ਇੱਕ ਮੁੰਡਾ ਮੇਰੇ ਕੋਲ ਹੈ, ਇੱਕ ਇਹ ਦੋਵੇਂ ਭੈਣ ਭਰਾ ਮੇਰੇ ਕੋਲ ਸੀਗੇ। ਉਹ ਮੁੰਡਾ ਬਾਹਰ ਬਾਜ਼ਾਰ ਗਿਆ ਵਾ, ਉਹਨੂੰ ਚੁੱਕ ਕੇ ਝਾਂਸੇ 'ਚ, ਆ ਮੈਂ ਤੈਨੂੰ ਚੀਜ਼ੀ ਦਵਾਉਣਾ ਵਾ। ਚੀਜ਼ੀ ਨਾ ਦਵਾਈ ਉਹਨੇ, ਉਹ ਘਰ ਆ ਗਿਆ ਤੇ ਮੈਨੂੰ ਨਿੱਕੇ ਮੁੰਡੇ ਨੇ ਆਣ ਕੇ ਕਿਹਾ ਕਿ ਪਾਪਾ, ਪਿਤਾ ਜੀ ਆਏ ਸੀ ਤੇ ਉਹ ਖੁਸ਼ਨੂਰ ਨੂੰ ਲੈ ਗਏ ਆ, ਨੂਰ ਨੂੰ, ਜੋਧੇ ਨੂੰ ਉਹ ਲੈ ਗਏ ਆ। ਮੁੜ ਕੇ ਇਹਨੇ ਖੜ ਕੇ ਜਾ ਕੇ ਤੇ ਫੇਰ ਮੈਨੂੰ ਫੋਨ ਕਰਤਾ ਵੀ ਜੋਤੀ ਦੀ ਹਿੰਮਤ ਹੈਗੀ ਆ ਤੇ ਮੇਰੀ ਚੁੰਗਲ ਚੋਂ ਛਡਾ ਲਵੇ।
ਕੀ ਕਰਦਾ ਕੀ ਗਿਆ ਹੁਣ ਮੁੰਡੇ ਨੂੰ?
ਹੁਣ ਉਹਨੂੰ ਜਾ ਖੜਦਾ ਵਾ, ਖੜ ਕੇ ਤੇ ਪਤਾ ਨਹੀਂ ਕਿੱਥੇ ਰੱਖਿਆ ਉਹਨੇ। ਨਾਲ ਉਹ ਨਸ਼ੇ ਵਾਲੇ ਕੈਪਸੂਲ ਗੋਲੀਆਂ ਦਿੰਦਾ ਵਾ ਵੀ ਇਹ ਸੁੱਤਾ ਸੁੰਨ ਰਵੇ। ਨਾਲ ਉਹ ਟੂਪ ਜੋੜਨ ਵਾਲੀ ਜਿਹੜੀ ਪੈਂਚਰਾਂ ਵਾਲੀ ਟੂਪ ਉਹ ਸੰਘਾਉਂਦਾ ਵਾ। ਜੇ ਨਹੀਂ ਉਹ ਸੰਘਦਾ ਤੇ ਉਹਨੂੰ ਆਂਦਾ ਤੇਰਾ ਦਿਮਾਗ ਦਰੁਸਤ ਹੋ ਜਾਊਗਾ, ਤੇਰਾ ਸਿਰ ਪੀੜ ਹਟ ਜਾਊਗਾ। ਨਾਲ ਉਹਨੂੰ ਮਧੂ ਮੁਨੱਕੇ ਦਿੰਦਾ ਵਾ, ਇਹ ਖਾ ਲਾ, ਇਹ ਸੁੰਨ ਰਹੇਗਾ ਤੇ ਤੈਨੂੰ ਸੱਟ ਨਾ ਲੱਗੂਗੀ। ਇਹੋ ਹੀ ਆ ਸਾਡੀ, ਇਹੋ ਹੀ ਆ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਅਜੇ ਤੱਕ ਕੋਈ ਨਹੀਂ ਕੀਤੀ। ਥਾਣੇਦਾਰ ਬਲਜੀਤ ਸਿੰਘ ਦੇ ਵੀ ਤਰਲੇ ਲੈ ਕੇ ਰੋਂਦੇ ਰਹਿ ਗਏ ਵਾ, ਉਹਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਸਾਡੀ ਇਹੋ ਹੀ ਮੰਗ ਆ ਕਿ ਜਿੱਥੇ ਵੀ ਕਿਤੇ ਮਿਲੇ, ਇਹਨੂੰ ਸਾਡੇ ਹੱਥ ਦਿੱਤਾ ਜਾਵੇ ਤੇ ਇਹਦੇ ਉੱਤੇ ਕਾਨੂੰਨੀ ਕਾਰਵਾਈ, ਇਹਦੇ ਜੋ ਇਹਨੇ ਕੇਸ ਕੱਟਿਆ, ਕੇਸ ਕੱਟੇ ਨੇ ਇਹਨੂੰ ਭੁਗਤਾਨ ਭੁਗਤਣਾ ਪਵੇ। ਇਹਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ। ਕੇਸ ਕੀ ਹੁੰਦੇ ਆ ਤੇ ਕੇਸਾਂ ਦੀ ਇੱਜ਼ਤ ਕੀ ਹੈ?
ਕੁੱਟਦਾ ਮਾਰਦਾ ਵੀ ਹੈ?
ਮਾਰਦਾ ਕੁੱਟਦਾ, ਇੱਕ ਦਿਨ ਲੀੜੇ ਧਵਾਉਣ ਡਿਆ, ਇਹਨੇ ਆਪ ਦੇ ਸਾਹਮਣੇ ਨਹੀਂ ਹੋਇਆ, ਬਾਥਰੂਮ ਦੇ ਵਿੱਚ ਨਾਲ ਖਲੋਤਾ ਵਾ, ਉਹਨੇ ਬਾਥਰੂਮ ਦੇ ਵਿੱਚ ਲੀੜੇ ਆਪਣੇ ਧੋਣ ਡਿਆ ਤੇ ਮਗਰੋਂ ਇਹਨੇ ਲੱਤ ਮਾਰੀ ਤੇ ਟੱਬ ਵਿੱਚ ਸੁੱਟ ਦਿੱਤਾ ਮੁੰਡੇ ਨੂੰ। ਉੱਥੇ ਮੁੰਡਾ ਧੌਣ ਪਰਨੇ ਵੱਜਾ ਵਾ। ਸਾਡੇ ਨਾਲ ਹੀ ਜਾਨ ਨਿਕਲ ਗਈ। ਸਾਡੇ ਨਾਲ ਬਹੁਤ ਹੀ ਅਤਿਆਚਾਰ ਕਰਨ ਡਿਆ ਵਾ।
ਚਲੋ ਕੋਈ ਨਹੀਂ, ਹੌਸਲਾ ਰੱਖੋ।
ਦਾ ਬੱਚਾ ਚੁੱਕ ਕੇ ਲੈ ਗਿਆ ਉਹਦਾ ਘਰ ਵਾਲਾ, ਕੀ ਕਾਰਵਾਈ ਕਰ ਰਹੀ ਪੁਲਿਸ?
ਲੜਕੀ ਜੋਤੀ ਨੇ ਇੱਕ ਦਰਖਾਸਤ ਮਾਨਯੋਗ ਐਸਐਚਓ ਸਾਹਿਬ ਨੂੰ ਦਿੱਤੀ ਸੀ, ਜਿਸ ਦੀ ਪੜਤਾਲ ਮੇਰੇ ਵੱਲੋਂ ਕੀਤੀ ਜਾ ਰਹੀ ਆ। ਉਹ ਲੜਕਾ ਆਊਟ ਆਫ ਸਟੇਟ ਦਾ ਜੀ, ਇਹਦਾ ਪਤੀ ਆ, ਉਹ ਆਪਣਾ ਬੇਟਾ ਲੈ ਗਿਆ ਸੀ, ਪਰ ਫਿਰ ਵੀ ਅਸੀਂ ਜਾਂਚ ਜਾਰੀ ਆ। ਉਹਦਾ ਫੋਨ ਬੰਦ ਆ ਰਿਹਾ, ਨੰਬਰ ਟ੍ਰੇਸ ਕਰ ਰਹੇ ਆ। ਜਲਦੀ ਤੋਂ ਜਲਦੀ ਬੱਚਾ ਟ੍ਰੇਸ ਕਰਕੇ ਬੱਚਾ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਜੋ ਬਣਦੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਕਹਿੰਦੇ ਕੁੱਟਮਾਰ ਵੀ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਜੇ ਬੱਚੇ ਨੂੰ ਕੁੱਟਮਾਰ?
ਬਿਲਕੁਲ ਜੀ, ਜੋ ਬਣਦੀ ਹੈ ਉੱਤੇ ਜਿਹੜਾ ਵੀ ਪਰਚਾ ਬਣਦਾ, ਜੋ ਕਾਨੂੰਨ ਨੂੰ ਮੱਦੇਨਜ਼ਰ ਰੱਖਦਾ ਹੈ, ਕਾਰਵਾਈ ਤੁਰੰਤ ਕੀਤੀ ਜਾ ਰਹੀ ਹੈ।
ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੇ ਬੰਦਾ ਨਜ਼ਰ ਆਵੇ ਕਿਤੇ ਤੇ?
ਬਿਲਕੁਲ ਜੀ, ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕਿਤੇ ਵੀ ਇਹਦਾ ਪਤਾ ਲੱਗਦਾ ਤੇ ਤੁਰੰਤ ਸੰਪਰਕ ਕਰਕੇ ਤੇ ਸਾਨੂੰ ਦੱਸਿਆ ਜਾਵੇ ਜੀ।
ਕਦੋਂ ਤੱਕ ਗ੍ਰਿਫਤਾਰੀ ਦੀ ਉਮੀਦ ਹੈ?
ਅਸੀਂ ਤਾਂ ਪੂਰਾ ਜ਼ੋਰ ਲਾ ਰਹੇ ਹਾਂ ਸਰ, ਨੰਬਰ ਟ੍ਰੇਸ ਹੋ ਰਿਹਾ, ਨੰਬਰ ਬੰਦ ਆ ਰਿਹਾ, ਜਿਹੜਾ ਵੀ ਉਹਦੇ ਕੋਲ ਨੰਬਰ ਚੱਲ ਰਿਹਾ ਸੀ, ਫਿਰ ਗਾਂਹ ਪਤਾ ਕਰ ਰਹੇ ਹਾਂ ਵੀ ਹੁਣ ਉਹਨੇ ਗਾਂਹ ਹੋਰ ਕਿਸੇ 'ਚ ਸਿਮ ਨਾ ਪਾਈ ਹੋਵੇ, ਇਸ ਕਰਕੇ ਪੜਤਾਲ ਚੱਲ ਰਹੀ ਹੈ।
ਜਲਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਜਲਦੀ ਜੀ, ਤੁਰੰਤ ਕਾਰਵਾਈ ਕੀਤੀ ਜਾਊ।